ਅੱਗੇ ਇੱਕ ਨਗਰ ਹੈ ਲੋਕਾ ਪਿੰਡ, ਉਹਦੇ ਨਾਲ ਹੀ ਚੰਬਲ ਪਿੰਡ ਹੈ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ। ਉਹਨਾਂ ਦੀ ਰਿਸ਼ਤੇਦਾਰੀ ਸੀ, ਉਹਨਾਂ ਨੇ ਆਪਣੀ ਲੜਕੀ ਦਾ ਰਿਸ਼ਤਾ ਝੰਡੇਰ ਕਰ ਦਿੱਤਾ। ਉਹ ਲੜਕਾ ਫੌਜ ਵਿੱਚ ਸੀ। ਹਰ ਬੰਦਾ ਇਹ ਵੇਖਦਾ ਵੀ ਮੇਰੇ ਬੱਚੇ ਸੁਖੀ ਰਹਿਣ, ਕੋਈ ਨੌਕਰੀ ਪੇਸ਼ੇ ਵਾਲਾ ਬੱਚਾ ਮਿਲੇ। ਉਹ ਫੌਜ ਵਿੱਚ ਜਦੋਂ ਉਹਨੇ ਰਿਸ਼ਤਾ ਕਰ ਦਿੱਤਾ, ਉਹ ਪਰਿਵਾਰ ਨਾਮ ਜਪਣ ਵਾਲੇ, ਨਿਤਨੇਮ ਕਰਨ ਵਾਲੇ, ਅੰਮ੍ਰਿਤਧਾਰੀ ਸੀ। ਤਾਂ ਫੌਜੀ ਲੜਕਾ ਲੱਭ ਕੇ ਉਹਨੇ ਰਿਸ਼ਤਾ ਕਰ ਦਿੱਤਾ। 1999 ਵਿੱਚ ਹੀ ਰਿਸ਼ਤਾ ਹੋਇਆ। ਉਸੇ ਸਾਲ ਕਾਰਗਿਲ ਦੀ ਜੰਗ ਲੱਗ ਗਈ। ਉਹ ਨੌਜਵਾਨ ਦੀ ਉੱਥੇ ਡਿਊਟੀ ਸੀ ਫੌਜ ਵਾਲੇ ਦੀ। ਤਾਂ ਉਸ ਜੰਗ ਵਿੱਚ ਉਹਦੇ ਸੱਜੀ ਬਾਂਹ ਵਿੱਚ ਗੋਲੀ ਲੱਗ ਗਈ। ਗੋਲੀ ਲੱਗਣ ਨਾਲ ਉਹ ਬਾਂਹ ਡੈਮੇਜ ਹੋ ਗਈ। ਜਦੋਂ ਹੁਣ ਉਹ ਬਾਂਹ ਡੈਮੇਜ ਹੋ ਗਈ, ਜਿਵੇਂ ਉਹ ਨਸਾਂ ਪੂਰੀਆਂ ਕੰਮ ਨਹੀਂ ਕੀਤੀਆਂ, ਆਪਰੇਸ਼ਨ ਕਰਨਾ ਪਿਆ, ਉਹਦੀ ਬਾਂਹ ਐਂ ਲਟਕਦੀ ਹੈ, ਉਹ ਪੂਰੀ ਬਾਂਹ ਕੰਮ ਨਹੀਂ ਕਰਦੀ, ਚੱਕ ਨਹੀਂ ਹੋ ਰਹੀ। ਜਦੋਂ ਬਾਂਹ ਡੈਮੇਜ ਹੋ ਗਈ ਤਾਂ ਉਹਦਾ ਇਲਾਜ ਉਹਨੇ ਕਰਤਾ, ਪਰ ਉਹਦੀ ਜੌਬ ਉਹਨੇ ਪੂਰੀ ਕਰਨੀ ਸੀ। ਫੌਜ ਨੇ ਉਹਨੂੰ ਨੌਕਰੀ ਫੌਜ ਦੀ ਹੈ, ਤਾਂ ਉਹਦਾ ਰਿਸ਼ਤਾ ਕੀਤਾ ਹੋਇਆ ਸੀ। ਉਹ ਫਿਰ ਚੰਬਲ ਪਿੰਡ ਵਾਲੇ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਉਹ ਆਪਸ ਵਿੱਚ ਹੀ ਵਿਚੋਲੇ ਨਾਲ ਸਲਾਹ ਕਰਨ ਲੱਗ ਪਏ। ਕਹਿੰਦੇ ਵੀ ਠੀਕ ਹੈ, ਨੌਕਰੀ ਤਾਂ ਚਲੋ ਠੀਕ ਹੈ, ਪਰ ਅਪਾਹਜ ਹੋ ਗਿਆ, ਇਹਦੀ ਬਾਂਹ ਡੈਮੇਜ ਹੋ ਗਈ, ਸਾਰੀ ਉਮਰ ਕਿੱਦਾਂ ਲੰਘੇਗੀ? ਤਾਂ ਫਿਰ ਉਹਨੇ ਲੜਕੀ ਨੂੰ ਪੁੱਛਿਆ, ਕਹਿੰਦੇ ਵੀ ਤੇਰਾ ਰਿਸ਼ਤਾ ਕਿਤੇ ਹੋਰ ਕਰ ਦਈਏ, ਵੀ ਜਿਹਦੇ ਨਾਲ ਕੀਤਾ ਸੀ ਅਸੀਂ ਹੁਣ ਸਲਾਹ ਕਰਦੇ ਹਾਂ, ਉਹਦੇ ਗੋਲੀ ਲੱਗਣ ਕਰਕੇ ਫੌਜੀ ਦੀ ਬਾਂਹ ਡੈਮੇਜ ਹੋ ਗਈ। ਸਾਧ ਸੰਗਤ, ਜੇ ਤਾਂ ਹੁੰਦੇ ਕਲਯੁਗੀ ਸੰਸਾਰੀ ਲੋਕ, ਇਹ ਤਾਂ ਲੋਕ ਕਰਕੇ ਵੀ ਮੁੱਕਰ ਜਾਂਦੇ ਨੇ, ਰਿਸ਼ਤੇ ਨੂੰ ਛੱਡੋ, ਵਿਆਹ ਤੋਂ ਵੀ ਮੁੱਕਰ ਜਾਂਦੇ ਨੇ। ਉਹ ਸੀ ਬਾਣੀ ਪੜ੍ਹਨ ਵਾਲਾ ਪਰਿਵਾਰ, ਬੱਚੀ ਗੁਰਦੁਆਰੇ ਜਾਣ ਵਾਲੀ, ਨਿਤਨੇਮ ਕਰਨ ਵਾਲੀ, ਗੁਰੂ ਤੇ ਭਰੋਸਾ ਰੱਖਣ ਵਾਲੇ। ਦੇਖੋ ਮਨਮੁਖਾਂ ਤੇ ਗੁਰਮੁਖਾਂ ਦਾ ਫਰਕ ਹੁੰਦਾ ਹੈ। ਉਹ ਗੁਰਮੁਖ ਹੋਣ ਕਰਕੇ ਬੱਚੀ ਦੀ ਜ਼ੁਬਾਨ ਤੋਂ ਸ਼ਬਦ ਨਿਕਲਿਆ, ਕਹਿੰਦੀ ਪਿਤਾ ਜੀ, ਆਪਣੇ ਬਾਪੂ ਜੀ ਨੂੰ ਕਹਿੰਦੀ, ਡੈਡੀ ਜੇ ਵਿਆਹ ਤੋਂ ਬਾਅਦ ਜੇ ਉਹ ਮੇਰੇ ਘਰ ਵਾਲੇ ਤੇ ਗੋਲੀ ਲੱਗ ਜਾਂਦੀ, ਉਹ ਵਿਆਹ ਤੋਂ ਬਾਅਦ ਅਪਾਹਜ ਹੋ ਜਾਂਦਾ, ਫਿਰ ਤੁਸੀਂ ਮੈਨੂੰ ਵਾਪਸ ਲੈ ਆਉਂਦੇ? ਜੇ ਵਿਆਹ ਸ਼ਾਦੀ ਤੋਂ ਬਾਅਦ ਜੰਗ ਵਿੱਚ ਉਹਦੇ ਗੋਲੀ ਲੱਗਦੀ, ਬਾਂਹ ਡੈਮੇਜ ਹੋ ਜਾਂਦੀ, ਫਿਰ ਮੈਨੂੰ ਵਾਪਸ ਲੈ ਆਉਂਦੇ? ਉਹ ਘਰ ਵਾਲੇ ਚੁੱਪ ਕਰ ਗਏ। ਕਹਿੰਦੀ ਨਹੀਂ ਡੈਡੀ, ਪਿਤਾ ਜੀ, ਜੋ ਮਹਾਰਾਜ ਦਾ ਹੁਕਮ ਹੈ, ਜਿਹਦੇ ਨਾਲ ਰਿਸ਼ਤਾ ਕੀਤਾ ਗੁਰੂ ਦੀ ਹਜ਼ੂਰੀ ਵਿੱਚ, ਉਹਦੇ ਨਾਲ ਹੀ ਸ਼ਾਦੀ ਕਰੋ। ਉਹ ਬੱਚੀ ਨੂੰ ਨਹੀਂ ਵਿਆਹਿਆ, ਅੱਜ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਉਹਦੇ ਦੋਵੇਂ ਬੱਚੇ ਕੈਨੇਡਾ ਵਿੱਚ ਬੈਠੇ ਨੇ। ਸਾਧ ਸੰਗਤ, ਇਹ ਰੱਬ ਤੇ ਭਰੋਸਾ ਰੱਖ ਕੇ ਚੱਲਣ ਵਾਲਿਆਂ ਦਾ ਰੱਬ ਸਹਾਈ ਹੁੰਦਾ ਹੈ। ਚਲਾਕੀਆਂ ਕਰਨ ਵਾਲਿਆਂ ਨੂੰ ਕੁਝ ਨਹੀਂ ਮਿਲਦਾ। ਜੇ ਉਹ ਬੱਚੀ ਨੇ ਭਰੋਸਾ ਰੱਖ ਕੇ ਉਹ ਫੌਜੀ ਨਾਲ ਫਿਰ ਵਿਆਹ ਕੀਤਾ, ਬਾਂਹ ਡੈਮੇਜ ਹੋ ਗਈ, ਫਿਰ ਕੀ ਹੋਇਆ? ਜੇ ਵਿਆਹ ਤੋਂ ਬਾਅਦ ਹੋ ਜਾਂਦੀ ਫਿਰ? ਰੱਬ ਤੇ ਭਰੋਸਾ ਰੱਖ ਕੇ ਉਹਨਾਂ ਸ਼ਾਦੀ ਕੀਤੀ। ਅੱਜ ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਦੋਵੇਂ ਬੱਚੇ 12 ਕਲਾਸਾਂ ਕਰਕੇ ਕੈਨੇਡਾ ਪਹੁੰਚੇ ਹੋਏ ਆ। ਇੱਥੇ ਚਲਾਕੀਆਂ ਚਤਰਾਈਆਂ ਨਹੀਂ ਚੱਲਦੀਆਂ। ਪਾਤਸ਼ਾਹ ਨੇ ਇੱਕੋ ਗੱਲ ਕਹੀ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਤੇਰੀਆਂ ਸਿਆਣਪਾਂ ਨਾਲ ਨਹੀਂ ਚੱਲਦਾ, ਉਹਦੀ ਕਿਰਪਾ ਨਾਲ ਚੱਲਦਾ।